ਕੈਨੇਡਾ ਸਰਕਾਰ ਵੱਲੋਂ immigration ਵਿਭਾਗ ਵਿੱਚ ਕੀਤੀ ਗਈ ਸਖਤੀ ਦੇ ਨਾਲ ਨਾਲ ਤੁਹਾਨੂੰ ਦੱਸ ਦਈਏ ਕਿ ਪੀਆਰ ਦਾ ਪਾਥਵੇ ਵੀ ਕਾਫੀ ਜ਼ਿਆਦਾ ਔਖਾ ਕਰ ਦਿੱਤਾ ਗਿਆ ਹੈ, ਜਿਸ ਤੇ ਚੱਲਦਿਆਂ ਇਸ ਵੇਲੇ ਉਹਨਾਂ International Students ਦੇ ਵੱਲੋਂ ਪ੍ਰੋਟੈਸਟ ਕੀਤੇ ਜਾ ਰਹੇ ਨੇ ਜਿਨ੍ਹਾਂ ਦਾ ਵਰਕ ਪਰਮਿਟ ਐਕਸਪਾਇਰ ਹੋਣ ਦੀ ਕਗਾਰ ਤੇ ਹੈ। ਉਹਨਾਂ ਦੇ ਵੱਲੋਂ ਕੁਝ ਮੰਗਾਂ, ਕੁਝ ਡਿਮਾਂਡਸ ਰੱਖੀਆਂ ਗਈਆਂ ਨੇ ਤਾਂ ਜੋ ਸਰਕਾਰ ਉਹਨਾਂ ਦੀਆਂ ਮੰਗਾਂ ਵੱਲ ਧਿਆਨ ਦੇਵੇ। ਇਸ ਦੇ ਚੱਲਦਿਆਂ ਬੀਤੇ ਦਿਨੀ ਬ੍ਰੈਂਪਟਨ ਡਾਊਨਟਾਊਨ ਵਿਖੇ ਵੀ International Students ਦੇ ਵੱਲੋਂ ਪ੍ਰੋਟੈਸਟ ਕੀਤਾ ਗਿਆ, ਜਿਸ ਵਿੱਚ ਉਹਨਾਂ ਨੇ ਕੁਝ ਮੰਗਾਂ ਸਰਕਾਰ ਦੇ ਅੱਗੇ ਰੱਖੀਆਂ ਨੇ। ਉਹਨਾਂ ਨੇ ਗੁਹਾਰ ਲਗਾਈ ਹੈ ਕਿ ਜਿਹੜੇ International Students ਲਗਾਤਾਰ ਇੰਨੇ ਸਮੇਂ ਤੋਂ ਕੰਮ ਕਰ ਰਹੇ ਨੇ ਅਤੇ ਉਹਨਾਂ ਦੇ ਕੋਲ ਨੌਕਰੀਆਂ ਨੇ, ਉਹਨਾਂ ਲਈ ਪੀਆਰ ਦਾ ਪਾਥਵੇ ਸੌਖਾਲਾ ਕੀਤਾ ਜਾਵੇ ਅਤੇ ਕੁਝ ਸਟੂਡੈਂਟਸ ਦੇ ਬਾਰੇ ਵਿੱਚ ਉਹਨਾਂ ਨੇ ਇਹ ਵੀ ਗੱਲ ਆਖੀ ਕਿ ਉਹਨਾਂ ਦਾ ਜਿਹੜਾ ਵਰਕ ਪਰਮਿਟ ਹੈ ਘੱਟੋ ਘੱਟ 5 ਸਾਲ ਤੱਕ ਕੀਤਾ ਜਾਵੇ। ਇਸ ਤੋਂ ਇਲਾਵਾ ਇਹਨਾਂ International Students ਦੀਆਂ ਹੋਰ ਕੀ ਮੰਗਾਂ ਹਨ, ਇਸ ਦੇ ਬਾਰੇ ਵਿੱਚ ਖੁੱਲ੍ਹ ਕੇ ਗੱਲਬਾਤ ਕੀਤੀ ਨੌਜਵਾਨ ਸਪੋਰਟ ਨੈਟਵਰਕ ਤੋਂ ਬਿਕਰਮਜੀਤ ਸਿੰਘ ਨੇ। ਸੋ ਬਿਕਰਮ, ਜਿਹੜੇ ਆਹ ਬੀਤੇ ਦਿਨੀ ਤੁਸੀਂ ਪ੍ਰੋਟੈਸਟ ਕੀਤਾ, ਥੋੜਾ ਜਿਹਾ ਇਹਦੇ ਬਾਰੇ ਜਾਣਕਾਰੀ ਦੇਵੋਗੇ ਵੀ ਇਹ ਪ੍ਰੋਟੈਸਟ ਕੀ ਉਸੇ ਲੜੀ ਦਾ ਹਿੱਸਾ ਹੈ ਜਿਹੜੇ ਪਹਿਲਾਂ ਤੋਂ ਜਾਰੀ ਕੀਤੇ ਗਏ ਨੇ ਜਾਂ ਇਹਦੇ ਵਿੱਚ ਕੋਈ ਚੇਂਜਸ ਵੀ ਹੈਗੇ ਆ?
ਹਾਂਜੀ, ਇਹ ਬਿਲਕੁਲ ਉਸੇ ਲੜੀ ਦਾ ਹਿੱਸਾ ਹੈ ਜਿਹੜੇ ਪਿਛਲੀ ਵਾਰ ਪ੍ਰੋਟੈਸਟ ਜਿਹੜੇ ਮੈਂ ਓਨਟਾਰੀਓ ਮੀਟ ਹੋਈ, ਉਸ ਤੋਂ ਬਾਅਦ ਚਿੰਗੂਜ਼ੀ ਪਾਰਕ ਤੇ ਕੈਨਨ ਪਾਰਕ ਦੇ ਬਾਅਦ ਹੁਣ ਜਿਹੜਾ ਬਰੈਂਪਟਨ ਡਾਊਨਟਾਊਨ ਦੇ ਵਿੱਚ ਇੱਕ ਪ੍ਰੋਟੈਸਟ ਕੀਤਾ ਗਿਆ ਤੇ ਕਮਿਊਨਿਟੀ ਨੂੰ ਸਹਿਯੋਗ ਦੀ ਅਪੀਲ ਕੀਤੀ ਗਈ ਕਿ ਇਹ ਮਸਲਾ ਹੈਗਾ, ਮਸਲਾ ਉਹੀ ਕਿ ਜਿਹਨਾਂ ਹਜ਼ਾਰਾਂ ਵਿਦਿਆਰਥੀਆਂ ਦਾ ਵਰਕ ਪਰਮਿਟ ਐਕਸਪਾਇਰ ਹੋ ਰਿਹਾ ਇਸ ਸਾਲ, ਤੇ ਸਰਕਾਰ ਨੇ ਉਹਦੇ ਉੱਤੇ ਮਤਲਬ LMI ਦੇ ਉੱਤੇ ਵੀ ਸਟੇਟਮੈਂਟ ਆਈ ਆ ਕਿ ਅਸੀਂ ਚੇਂਜਸ ਇਹਦੇ ਉੱਤੇ ਕਰਨੇ ਆ, ਮਗਰ ਇਹਦੇ ਉੱਤੇ ਹਜੇ ਤੱਕ ਕੋਈ ਸਟੇਟਮੈਂਟ ਨਹੀਂ ਆਈ ਹੈਗੀ ਕਿ ਮਤਲਬ ਜਿਨ੍ਹਾਂ ਦੇ ਵੀਜ਼ੇ ਐਕਸਪਾਇਰ ਹੋ ਰਹੇ ਆ ਉਹਨਾਂ ਦਾ ਕਰਨਾ ਹੈ, ਵਰਕ ਪਰਮਿਟ ਜਿਨ੍ਹਾਂ ਦਾ ਐਕਸਪਾਇਰ ਹੋ ਰਿਹਾ ਉਹਦੇ ਉੱਤੇ ਸਰਕਾਰ ਦੀ ਹਜੇ ਤੱਕ ਕੋਈ ਮਤਲਬ ਸਟੇਟਮੈਂਟ ਨਹੀਂ ਆਈ।
ਸੋ ਹੁਣ ਤੁਸੀਂ ਕੀ ਮੰਗ ਕਰ ਰਹੇ ਹੋ? ਕੋਈ ਜਿਹੜੀਆਂ ਮੰਗਾਂ ਪਹਿਲਾਂ ਤੋਂ ਚੱਲ ਰਹੀਆਂ ਨੇ ਉਹੀ ਮੰਗਾਂ ਨੇ ਜਾਂ ਇਹਦੇ ਵਿੱਚ ਕੁਝ ਨਵਾਂ ਵੀ ਤੁਸੀਂ ਵਿੱਚ ਕੁਝ ਪਾਇਆ, ਕੁਝ ਸ਼ਾਮਲ ਕੀਤਾ?
ਨਹੀਂ, ਬਿਲਕੁਲ ਉਹੀ ਚਾਰ ਮੰਗਾਂ ਨੇ ਕਿ ਇੱਕ ਤਾਂ ਜਿਨ੍ਹਾਂ ਦਾ 2024-25 ਵਿੱਚ ਐਕਸਪਾਇਰ ਹੋ ਰਿਹਾ ਉਹਨਾਂ ਸਭ ਨੂੰ ਐਕਸਟੈਂਸ਼ਨ ਦਿੱਤੀ ਜਾਵੇ, LMI ਦੀ ਐਕਸਪਲੋਇਟੇਸ਼ਨ ਬੰਦ ਕੀਤੀ ਜਾਵੇ, ਉਹਦਾ ਅਲਟਰਨੇਟਿਵ ਹੋਣਾ ਚਾਹੀਦਾ ਕੋਈ, ਤੇ ਦੂਜਾ ਸਟੂਡੈਂਟਸ ਜਿਹੜੇ ਪੜ੍ਹ ਰਹੇ ਆ ਉਹਨਾਂ ਨੂੰ 5 ਸਾਲ ਦਾ ਪਰਮਿਟ ਦੇਣਾ ਚਾਹੀਦਾ, ਤੇ ਕੈਨੇਡੀਅਨ ਐਕਸਪੀਰੀਅੰਸ ਕਲਾਸ ਤੇ PNP ਦੇ ਜਿਹੜੇ ਡਰਾ ਆ ਉਹ ਸੈਪਰੇਟ ਹੋਣੇ ਚਾਹੀਦੇ ਆ। ਉਹੀ ਡਰਾ, ਉਹੀ ਮੰਗਾਂ ਜੀ ਚਾਰ।
ਸੋ ਇਹਦੇ ਵਿੱਚ ਤੁਸੀਂ ਇਹ ਵੀ ਸੁਣਨ ਦੇ ਵਿੱਚ ਆਇਆ ਕਿ ਹੁਣ ਹਰ ਵੀਕ ਬਰੈਂਪਟਨ ਡਾਊਨਟਾਊਨ 'ਚ ਪ੍ਰੋਟੈਸਟ ਕਰਨ ਦੀ ਗੱਲ ਕਰ ਰਹੇ ਹੋ। ਸੋ ਥੋੜਾ ਜਿਹਾ ਇਹਦੇ ਬਾਰੇ ਜਾਣਕਾਰੀ ਦੇਵੋਗੇ ਕਿ ਹਰ ਵੀਕ ਇਹ ਪ੍ਰੋਟੈਸਟ ਕਰਨ ਦੀ ਗੱਲ ਹੋ ਰਹੀ ਹੈ?
ਹਾਂਜੀ, ਬਹੁਤ ਸਾਰੀਆਂ ਜਿਵੇਂ ਵਿਚਾਰ ਚੱਲ ਰਹੇ ਆ। ਸਟੂਡੈਂਟ ਦੀ ਜਿਹੜੀ PGWP holders ਦੀ ਜਿਹੜੀ ਕਮੇਟੀ ਬਣੀ ਹੋਈ ਆ, ਉਹਦੇ ਵਿੱਚ ਇੱਕ ਹੈਗਾ ਕਿ ਜਿਵੇਂ ਵਿਨੀਪੈਗ ਦੇ VI ਦੇ ਵਿੱਚ ਪੱਕਾ ਧਰਨਾ ਲੱਗਾ ਹੋਇਆ ਹੈ, ਇਹ ਐਵੇਂ ਕਿਤੇ ਪੱਕੇ ਧਰਨੇ ਦੇ ਉੱਤੇ ਬੈਠਣ ਦਾ ਵੀ ਇੱਕ ਹੈਗਾ। ਦੂਜਾ ਹੈਗਾ ਕਿ ਪਹਿਲਾਂ ਥੋੜੇ ਟਾਈਮ ਲਈ ਹੋ ਸਕਦਾ ਵੀ ਉਹ ਜਿਵੇਂ ਸੈਚਰਡੇ ਨੂੰ ਜਾਂ ਸੰਡੇ ਨੂੰ ਇੱਕ ਦੋ ਦਿਨ ਦਾ ਕੰਟੀਨਿਊ ਕੀਤਾ ਜਾਵੇ। ਸੋ ਉਹ ਆਉਣ ਵਾਲੇ ਮੇਬੀ ਸ਼ਨੀਵਾਰ ਨੂੰ, ਸ਼ੁੱਕਰਵਾਰ ਨੂੰ ਮੀਟਿੰਗ ਹੈਗੀ ਆ ਇਹਨਾਂ ਦੀ PGWP holders ਦੀ, ਤੇ ਉਹਦੇ ਵਿੱਚ ਜੋ ਡਿਸੀਜਨ ਹੋਇਆ ਤੇ ਉਹ ਮਤਲਬ ਅਨਾਉਂਸ ਕਰ ਦੇਣਾ ਉਹਦੇ ਵਿੱਚ।
ਇਹ ਲਾਇਆ ਜਾ ਸਕਦਾ।
ਸੋ
ਤੇ ਇੱਕ ਹੈਗਾ ਕਿ ਕੈਨੇਡਾ ਵਾਈਡ ਜਿਹੜੇ ਸਾਂਝੇ ਮਤਲਬ 3-4 ਪ੍ਰੋਵਿੰਸਾਂ ਦੇ ਵਿੱਚ ਤਾਂ ਆਲਰੇਡੀ ਚੱਲ ਰਹੇ ਆ, ਤੇ ਕੁਝ ਕੁ ਵਿਦਿਆਰਥੀ, ਕੁਝ ਕੁ ਜਿਹੜੇ PGWP holder ਹੈਗੇ ਆ, ਉਹ ਦੂਜਿਆਂ ਸ਼ਹਿਰਾਂ ਤੋਂ ਵੀ ਸੰਪਰਕ ਵਿੱਚ ਆਏ ਆ ਜਿਹੜੇ GTA ਦੇ ਆਲੇ ਦੁਆਲੇ ਰਹਿੰਦੇ ਆ, ਤੇ ਹੋ ਸਕਦਾ ਉਹ ਸਾਰੇ ਰਲ ਕੇ ਇੱਕ ਸੇਮ ਡੇ ਪ੍ਰੋਟੈਸਟ ਵੀ ਕਰਨ, ਕਿਉਂਕਿ ਸਾਰਿਆਂ ਨੂੰ ਉਹਦਾ ਸਾਹਮਣਾ ਕਰਨਾ ਪੈ ਰਿਹਾ। ਜਿਹੜਾ ਮਤਲਬ ਇੱਕ ਜਿਹੜੀ ਲੜਾਈ ਇੱਕ ਸਰਕਾਰ ਦੇ ਨਾਲ, ਉਹ ਤਾਂ ਇੱਕ ਅਲੱਗ ਚੀਜ਼ ਹੈਗੀ ਆ, ਜਿਹੜਾ ਇੱਕ ਮਤਲਬ ਨਸਲੀ ਹਿੰਸਾ ਦਾ, ਰੇਸਿਜ਼ਮ ਦਾ ਸਾਹਮਣਾ ਕਰਨਾ ਪੈ ਰਿਹਾ ਸਾਰਿਆਂ ਨੂੰ ਸੋਸ਼ਲ ਮੀਡੀਆ ਦੇ ਉੱਤੇ, ਇਹ ਵਾਲਾ ਮਤਲਬ ਰੁਝਾਨ ਸਾਰੇ ਪ੍ਰੋਵਿੰਸਾਂ ਦੇ ਵਿੱਚ ਬਹੁਤ ਹੈਗਾ ਆ, ਉਹਦੇ ਖਿਲਾਫ ਵੀ ਇੱਕ ਕਰਨ ਦਾ ਹੈਗਾ।
ਵਿਕਰਮ, ਇਹ ਵੀ ਗੱਲ ਬੜੀ ਸਾਹਮਣੇ ਆ ਰਹੀ ਹੈ ਕਿ ਵੀ ਜਿਹੜੇ ਪ੍ਰੋਟੈਸਟ ਕੀਤੇ ਜਾ ਰਹੇ ਆ, ਕਿਤੇ ਨਾ ਕਿਤੇ ਇਹ ਵੀ ਰੀਜ਼ਨ ਬਣ ਰਹੇ ਨੇ ਕਿ ਵੀ ਇਸ ਵਕਤ ਕਮਿਊਨਿਟੀ ਨੂੰ ਲੈ ਕੇ ਬੈਕਲੈਸ਼ ਕਾਫੀ ਜ਼ਿਆਦਾ ਹੋ ਰਹੀ ਹੈ ਕਮਿਊਨਿਟੀ। ਇਹਦੇ ਬਾਰੇ ਕੀ ਕਹੋਗੇ?
ਨਹੀਂ, ਇਸ ਤਰ੍ਹਾਂ ਨਹੀਂ ਹੈਗਾ, ਕਿਉਂਕਿ ਆਪਣੀ ਕਮਿਊਨਿਟੀ, ਕਿਉਂਕਿ ਜਿਹੜੇ PGWP holder ਵਾ, ਇਹ ਕਦੇ ਬੀਚ ਤੇ ਪ੍ਰੋਟੈਸਟ ਕਰਨ ਨਹੀਂ ਗਏ, ਤੇ ਸਾਡੀ ਕਮਿਊਨਿਟੀ ਨੂੰ ਲੈ ਕੇ ਬੀਚ ਦੇ ਬਾਰੇ ਜਿਹੜੇ ਤਰ੍ਹਾਂ ਤਰ੍ਹਾਂ ਦੇ ਜਿਹੜੇ ਇਹਨਾਂ ਨੇ ਪਿਛਲੇ ਦਿਨਾਂ ਦੇ ਵਿੱਚ ਸੋਸ਼ਲ ਮੀਡੀਆ ਤੇ ਸਾਰਿਆਂ ਨੇ ਦੇਖਿਆ ਕਿ ਕਿਹੋ ਜਿਹੀ ਘਟੀਆ ਪ੍ਰਚਾਰ ਕੀਤਾ ਗਿਆ। ਤੇ ਇੰਗਲੈਂਡ ਦੇ ਵਿੱਚ ਜਿਵੇਂ ਸਾਰੇ ਦੇਖ ਰਹੇ ਆ ਜੋ ਮੁਸਲਮਾਨਾਂ ਦੇ ਖਿਲਾਫ, ਰਿਫਿਊਜੀਆਂ ਦੇ ਖਿਲਾਫ ਇੱਕ ਹਿੰਸਾ ਚੱਲ ਰਹੀ ਆ। ਸੋ ਇਹ ਜਿਹੜਾ ਮਤਲਬ ਰੇਸਿਜ਼ਮ ਦਾ ਰੁਝਾਨ ਹੈਗਾ ਆ, ਇਹ ਸਾਰੀਆਂ ਉਹਨਾਂ ਕੰਟਰੀਆਂ ਦੇ ਵਿੱਚ ਦੇਖਣ ਨੂੰ ਮਿਲ ਰਿਹਾ ਤੇ ਲਗਾਤਾਰ ਵੱਧ ਰਿਹਾ ਆ। ਜਿਹੜੇ ਜਿਹੜੇ ਵੀ ਦੇਸ਼ ਆਰਥਿਕ ਸੰਕਟ, ਜਿਹਨੂੰ ਰਿਸੈਸ਼ਨ ਆਪਾਂ ਕਹਿੰਦੇ, ਉਹਦੀ ਚਪੇਟ ਦੇ ਵਿੱਚ ਆ ਰਹੇ ਆ, ਜਿੱਥੇ ਜਿੱਥੇ ਉਹ ਤੇਜ਼ ਹੋ ਰਿਹਾ, ਉੱਥੇ ਉੱਥੇ ਕੰਟਰਾਡਿਕਸ਼ਨਸ ਆ ਜਿਹੜੀਆਂ ਲੋਕਾਂ ਦੇ ਵਿੱਚ ਤੇਜ਼ ਹੋ ਰਹੀਆਂ, ਕਿਉਂਕਿ ਇਹ ਸਾਰੇ ਲੋਕ ਸਮੱਸਿਆ ਦੇ ਵਿੱਚ ਹੈਗੇ ਆ ਜਿਹੜੀ ਵਰਕਿੰਗ ਕਲਾਸ ਆ, ਬਟ ਉਹਨਾਂ ਨੂੰ ਆਪਣੇ ਅਸਲ ਦੁਸ਼ਮਣ ਦੀ ਪਛਾਣ ਨਾ ਹੋਣ ਕਰਕੇ ਉਹ ਆਪਸ ਦੇ ਵਿੱਚ ਹੀ ਮਤਲਬ ਅਲੱਗ-ਅਲੱਗ ਕੈਟਾਗਰੀ ਦੇ ਵਿੱਚ ਵੰਡੇ ਹੋਏ ਹੋਣ ਕਰਕੇ ਉਹ ਲੜ ਰਹੇ ਆ। ਤੇ ਇਸ ਕਰਕੇ ਇਹ ਵੀ ਇਸੇ ਲੜੀ ਦਾ ਹਿੱਸਾ ਹੈ ਕਿ ਸਟੂਡੈਂਟ ਇਹਨਾਂ ਦਾ ਇਹ ਫੌਰੀ ਮਸਲਾ ਹੈਗਾ ਆ ਇਸ ਲੜਾਈ ਦੇ ਵਿੱਚ, ਇਸ ਕਰਕੇ ਉਹ ਲੜ ਰਹੇ ਆ ਮੋਹਰੇ ਹੋ ਕੇ। ਉਹਦੇ ਵਿੱਚ ਪੰਜਾਬੀ ਮੋਹਰੇ ਆ, ਇਸ ਕਰਕੇ ਪੰਜਾਬੀਆਂ ਨੂੰ ਇਸ ਚੀਜ਼ ਦਾ ਸਭ ਤੋਂ ਪਹਿਲਾਂ ਸਾਹਮਣਾ ਕਰਨਾ ਪੈ ਰਿਹਾ। ਪਰ ਜਿਵੇਂ ਅਸੀਂ ਕਿਹਾ ਸੀਗਾ ਪਹਿਲੇ ਦਿਨ ਵੀ ਜਦੋਂ ਅਸੀਂ ਕੀਤਾ ਸੀਗਾ, ਜਦੋਂ ਅਸੀਂ ਇਹ ਮਹਿਸੂਸ ਕੀਤਾ ਸੀਗਾ ਸੋਸ਼ਲ ਮੀਡੀਆ ਤੇ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਇਹਦਾ ਸ਼ਿਕਾਰ ਹਰ ਉਸ ਬੰਦੇ ਨੇ ਬਣਨਾ ਜਿਹਦੀ ਚਮੜੀ ਚਿੱਟੀ ਨਹੀਂ ਹੈਗੀ। ਸੋ ਅੱਜ ਬਿਲਕੁਲ ਉਹ ਬਾਬਿਆਂ ਦੀਆਂ ਵੀਡੀਓਜ਼ ਦੇਖੀਆਂ ਹੈਗੀਆਂ ਸਾਰਿਆਂ ਨੇ, ਉਹ ਕੀ ਬਣਿਆ ਹੈਗਾ ਕਿ ਉਹਨਾਂ ਨੂੰ ਟਾਰਗੇਟ ਕੀਤਾ ਗਿਆ, ਇੱਕ ਆਪਣੇ ਸਿੱਖ ਵੀਰ ਦੀ ਪੱਗ ਕਿਸੇ ਨੇ ਅੱਛਾ ਲਾਹੀ ਹੈਗੀ, ਸਕਾਰਬਰੋ ਵਰਲਡ ਸਿੱਖ ਆਰਗੇਨਾਈਜੇਸ਼ਨ ਨੇ ਉਹਦਾ ਨੋਟਿਸ ਲਿਆ। ਤੇ ਇਹਦਾ ਹੀ ਇਸੇ ਲੜੀ ਦਾ ਹਿੱਸਾ ਸੀ, ਇਹਨੂੰ ਸਮਝਦੇ ਆ, ਮਤਲਬ ਇਹ ਸਾਡੇ ਕਰਕੇ ਨਹੀਂ ਹੋ ਰਿਹਾ, ਇਹਨੂੰ ਸਰਕਾਰ ਤੇ ਸਿਸਟਮ ਪੂਰੇ ਤਰੀਕੇ ਨਾਲ ਪ੍ਰਚਾਰ ਰਹੀ ਹੈ, ਵੱਖ-ਵੱਖ ਪਾਰਟੀਆਂ ਇਹਨੂੰ ਹਵਾ ਦੇ ਰਹੀਆਂ ਸਿਰਫ ਵੋਟਾਂ ਦੇ ਲਈ।
ਜਿਹੜੇ ਇਸ ਵਕਤ ਪ੍ਰੋਟੈਸਟ ਦੀ ਤੁਸੀਂ ਗੱਲ ਕਰ ਰਹੇ ਹੋ ਕਿ ਇੱਕ ਦਿਨ ਨਿਰਧਾਰਿਤ ਕੀਤਾ ਜਾਏਗਾ, ਸੋ ਇਹ ਅਲੱਗ-ਅਲੱਗ ਪ੍ਰੋਵਿੰਸਸ ਦੇ ਵਿੱਚ ਸੋਚ ਰਹੇ ਹੋ ਕਰਨ ਲਈ ਜਾਂ ਇਹ ਸਾਰੇ ਪ੍ਰੋਵਿੰਸਸ ਤੋਂ ਇਕੱਠੇ ਹੋ ਕੇ ਆਟਵਾ ਦੀ ਗੱਲ ਕੀਤੀ ਜਾ ਰਹੀ ਹੈ ਕਿ ਤੁਸੀਂ ਆਟਵਾ ਦਾ ਰੁਖ ਕਰੋਗੇ?
ਓਟਵਾ ਦਾ ਰੁਖ ਵੀ ਕੀਤਾ ਜਾਊਗਾ, ਮਤਲਬ ਓਟਵਾ ਦਾ ਰੁਖ ਹਜੇ ਤਾਂ ਮਤਲਬ ਜਦੋਂ ਖੁੱਲ ਜਾਊਗਾ, ਪਾਰਲੀਮੈਂਟ ਸੈਸ਼ਨ ਚੱਲ ਪੈਣਗੇ ਉਸ ਵੇਲੇ, ਤੇ ਉਸ ਵੇਲੇ ਤੱਕ ਇਹਨਾਂ ਦੀ ਗਿਣਤੀ ਹੈ ਜਿਹੜੀ ਵਿਦਿਆਰਥੀਆਂ ਦੀ ਉਹ ਹੋਰ ਵਧ ਜਾਣੀ ਆ PGWP holders ਦੀ, ਕਿਉਂਕਿ ਹਰ ਮਹੀਨੇ ਦੇ ਵਿੱਚ ਵਿਦਿਆਰਥੀ ਜਿਹੜੇ ਐਡ ਹੋ ਰਹੇ ਆ ਨਵੇਂ ਵਰਕਰ। ਤੇ ਇਸ ਕਰਕੇ ਜਦੋਂ ਲੱਗਾ ਕਿ ਸਾਡੀ ਗਿਣਤੀ ਹੈਗੀ ਆ, ਹਜੇ ਸਾਨੂੰ ਲੱਗ ਰਿਹਾ ਕਿ ਲੋਕ, ਜਿਵੇਂ ਅਸੀਂ ਬਹੁਤ ਸਾਰੇ ਕੰਸਲਟੈਂਟਾਂ ਨੂੰ ਮਿਲੇ ਹੈਗੇ ਆ, ਤੇ ਜਿਹੜੇ ਇਹ ਲੋਕ ਵਿਦਿਆਰਥੀ ਹੈਗੇ ਆ PGWP holder, ਇਹ ਹੋਰ ਹੋਰ ਰਾਹ ਚੁਣ ਰਹੇ ਆ, ਕਿਉਂਕਿ ਸਾਰਿਆਂ ਨੇ ਹਜੇ ਸੰਘਰਸ਼ ਦਾ ਰਾਹ ਨਹੀਂ ਫੜਿਆ। ਉਹ ਰਿਫਿਊਜੀ ਦੇ ਕੇਸ ਬਹੁਤ ਜ਼ਿਆਦਾ ਲਾ ਰਹੇ, ਈਵਨ ਕਿ ਕੁੜੀਆਂ ਵੀ ਰਿਫਿਊਜੀ ਕੇਸ ਫਾਈਲ ਕਰ ਰਹੀਆਂ ਆ, LMIਆਂ ਬਹੁਤ ਲੋਕ ਲਗਾ ਰਹੇ ਆ। ਸੋ ਮਤਲਬ ਪਰ ਜਿੱਦਾਂ ਜਿੱਦਾਂ ਜਿਹਨਾਂ ਲੋਕਾਂ ਕੋਲ ਕੋਈ ਹੈ ਨਹੀਂ, ਜਿਹੜੇ 30-40 ਹਜ਼ਾਰ ਨਹੀਂ ਅਫੋਰਡ ਕਰ ਸਕਦੇ, ਤੇ ਹੋਰ ਕੋਈ ਆਪਸ਼ਨ ਨਹੀਂ ਹੈਗੇ, ਰਿਫਿਊਜੀ ਨਹੀਂ ਬਣਨਾ ਚਾਹੁੰਦੇ, ਤੇ ਉਹ ਤਾਂ ਫਿਰ ਸੰਘਰਸ਼ ਦੇ ਰਾਹ ਤੇ ਆਉਣਗੇ। ਤੇ ਆਉਣ ਵਾਲੇ ਦਿਨਾਂ ਦੇ ਵਿੱਚ ਜੇ ਇਹਨਾਂ ਦੀ ਗਿਣਤੀ ਵੱਧ ਗਈ, ਫਿਰ ਤਾਂ ਮਤਲਬ ਸਾਰੇ ਸੰਘਰਸ਼ ਦਾ ਜਿਹੜਾ ਵੀ ਅਗਲਾ ਮਤਲਬ ਪੜਾਅ ਹੋਊਗਾ, ਉੱਥੇ ਉਹ ਜਿਹੜਾ ਵੀ ਫੈਸਲਾ ਹੋਊਗਾ ਸਾਰਾ ਉਹ ਕੀਤਾ ਜਾਊਗਾ, ਚਾਹੇ ਓਟਵਾ ਵੀ ਜਾਇਆ ਜਾ ਸਕਦਾ।
ਇੱਕ ਆਖਰੀ ਸਵਾਲ ਕਿ ਜਿਵੇਂ ਤੁਸੀਂ ਪ੍ਰੋਟੈਸਟ ਦੀ ਗੱਲ ਕਰ ਰਹੇ ਹੋ, ਬੀਤੇ ਦਿਨ ਵੀ ਪ੍ਰੋਟੈਸਟ ਹੋਇਆ ਸੀ, ਜਿੰਨੇ ਸਟੂਡੈਂਟਸ ਇਸ ਵਕਤ ਮਤਲਬ ਆਊਟ ਆਫ ਸਟੇਟਸ ਹੋ ਰਹੇ ਨੇ ਉਹਨਾਂ ਦੀ ਗਿਣਤੀ ਬਹੁਤ ਵੱਡੀ ਆ, ਪਰ ਕੀ ਤੁਹਾਨੂੰ ਪ੍ਰੋਟੈਸਟ ਵਿੱਚ ਓਨਾ ਸਮਰਥਨ ਮਿਲ ਰਿਹਾ ਜਿੰਨਾ ਕੁ ਹੋਣ ਦੀ ਉਮੀਦ ਜਤਾਈ ਜਾ ਰਹੀ ਸੀ?
ਨਹੀਂ, ਇਹ ਰਿਐਲਿਟੀ ਹੈ ਕਿ ਕਮਿਊਨਿਟੀ ਵੱਲੋਂ ਤਾਂ ਫਿਰ ਵੀ ਕੁਝ ਨਾ ਕੁਝ ਹਿੱਸੇ ਵੱਲੋਂ ਜਿੰਨਾ ਆਨਲਾਈਨ ਹੇਟ ਹੈਗੀ ਹੈ ਸੋਸ਼ਲ ਮੀਡੀਆ ਤੇ, ਓਨਾ ਜਦੋਂ ਅਸੀਂ ਗਰਾਊਂਡ ਤੇ, ਅਸੀਂ ਸਕੂਲਾਂ, ਅਸੀਂ ਕਾਲਜਾਂ ਦੇ ਵਿੱਚ, ਕਬੱਡੀ ਕੱਪ, ਸਾਰੇ ਮੈਚਾਂ ਦੇ ਵਿੱਚ ਗਏ ਆ, ਉੱਥੇ ਕਮਿਊਨਿਟੀ ਨੇ ਸਾਨੂੰ ਸਹਿਯੋਗ ਦੀ ਮਤਲਬ ਹੁੰਗਾਰਾ ਭਰਿਆ, ਕਿਸੇ ਨੇ ਇਸ ਗੱਲ ਦਾ ਵਿਰੋਧ ਨਹੀਂ ਕੀਤਾ। ਕਿ ਕੁਝ ਕੁ ਇੱਕ ਦੋਕਾ ਬੰਦੇ ਹੈਗੇ ਆ ਜਿਨ੍ਹਾਂ ਦੇ ਮਤਲਬ ਕੋਈ ਕਮੈਂਟ ਹੁੰਦੇ ਆ ਕਿ ਤੁਸੀਂ ਇਸ ਤਰ੍ਹਾਂ ਕਰਦੇ ਆ, ਮਤਲਬ ਮੈਜੋਰਟੀ ਲੋਕ ਨਾਲ ਆ। ਪਰ ਜਿਨ੍ਹਾਂ ਬੰਦਿਆਂ ਦਾ ਮਸਲਾ ਆ ਉਹਨਾਂ ਨੂੰ ਹਜੇ ਲੱਗ ਰਿਹਾ ਹੈ, ਕਿਉਂਕਿ ਸਾਰੇ ਇੱਥੇ ਕੋਈ ਮਤਲਬ ਲੜਨ ਜਾਂ ਸੰਘਰਸ਼ ਕਰਨ ਇਹੋ ਜਿਹੇ ਲੋਕ ਸੋਚ ਕੇ ਨਹੀਂ ਆਉਂਦੇ, ਜਾਂ ਉਹਨਾਂ ਨੂੰ ਲੱਗਦਾ ਕਿ ਕੈਨੇਡਾ ਇੱਥੇ ਹੋ ਨਹੀਂ ਸਕਦਾ, ਇਸ ਕਰਕੇ ਉਹਨਾਂ ਦੇ ਮਨਾਂ ਦੇ ਵਿੱਚ ਡਰ ਵੀ ਹੈਗਾ ਆ। ਤੇ ਦੂਜਾ ਹੈਗਾ ਕਿ ਉਹਨਾਂ ਨੂੰ ਅਲਟਰਨੇਟਿਵ ਜਿਹੜੇ ਰਾਹ ਹੈਗੇ ਆ ਉਹ ਹਜੇ ਸੌਖੇ ਲੱਗਦੇ ਆ ਕਿ ਸ਼ਾਇਦ ਆਪਾਂ LMIA ਲੈ ਲਈਏ। ਪਰ ਅਸੀਂ ਉਹਨਾਂ ਸਾਰੇ ਲੋਕਾਂ ਨੂੰ ਕਹਿਣਾ ਚਾਹੁੰਦੇ ਆ ਜਿਹੜੇ ਸੁਣ ਵੀ ਰਹੇ ਆ ਕਿ LMIA ਦੇ ਨਾਲ ਤੁਸੀਂ 2 ਸਾਲ ਦਾ ਐਕਸਟੈਂਸ਼ਨ ਹੀ ਲੈ ਰਹੇ ਆ, ਜਿਹੜੀ 2 ਸਾਲ ਬਾਅਦ ਤੁਹਾਨੂੰ PR ਤਾਂ ਫੇਰ ਵੀ ਨਹੀਂ ਮਿਲ ਰਹੀ, ਕਿਉਂਕਿ LMIA ਮਿਲ ਹੀ ਉਹਨਾਂ ਖੇਤਰਾਂ 'ਚ ਰਹੀ ਆ ਜਿਹਦੇ ਵਿੱਚ PR ਹੈ ਨਹੀਂ। ਇਸ ਕਰਕੇ ਸਾਰੇ ਬੰਦੇ ਮਤਲਬ ਨਹੀਂ ਉਹਦੀ ਵੱਡੀ ਪੱਧਰ ਤੇ ਕਿਉਂਕਿ ਇਹਨਾਂ ਦੇ ਕੋਲ ਰਾਹ ਹੈਗਾ। ਪਰ ਸਾਨੂੰ ਲੱਗਦਾ ਹੈ ਕਿ ਜਦੋਂ ਇਹ ਲੜਾਈ ਭਾਵੇਂ ਅੱਜ ਨਹੀਂ, ਇਹ 2-4 ਮਹੀਨੇ ਨੂੰ, 6 ਮਹੀਨੇ ਨੂੰ ਇਹ ਮਸਲਾ ਬਦਲਣਾ ਆ, ਤੇ ਉਹਨਾਂ ਦੇ ਕੋਈ ਹੱਲ ਹੈ ਨਹੀਂ ਉਹਨਾਂ ਦੇ ਕੋਲ ਹੋਰ ਕੋਈ। ਅੱਜ ਭਾਵੇਂ ਸਮਰਥਨ ਹਜੇ ਘੱਟ ਮਿਲ ਰਿਹਾ ਇਹਨਾਂ ਬੰਦਿਆਂ ਨੂੰ।
ਜੀ, ਸ਼ੁਕਰੀਆ ਵਿਕਰਮ ਗੱਲ ਕਰਨ ਦੇ ਲਈ।